ਇੱਕ ਇਤਿਹਾਸਕ ਕਿਲ੍ਹੇ ਦੇ ਵਿੱਚ ਘੁੰਮਣਾ ਸੈਲਾਨੀਆਂ ਨੂੰ ਉਸ ਵੇਲੇ ਮਹਿੰਗਾ ਪੈ ਗਿਆ ਜਦੋਂ ਮਧੂਮੱਖੀਆਂ ਦੇ ਝੁੰਡ ਨੇ ਇਹਨਾਂ ਤੇ ਹਮਲਾ ਕਰ ਦਿੱਤਾ। ਹਮਲਾ ਇਸ ਤਰੀਕੇ ਦੇ ਨਾਲ ਕੀਤਾ ਗਿਆ ਕਿ ਇਹਨਾਂ ਸੈਲਾਨੀਆਂ ਦੀ ਹਾਲਤ ਗੰਭੀਰ ਬਣ ਗਈ ਤੇ ਤੁਰੰਤ ਇਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਉਣਾ ਗਿਆ। ਇਸ ਦੀ ਇੱਕ video ਵਾਇਰਲ ਹੋ ਰਹੀ ਹੈ, ਉਹ ਵੀ ਸਾਹਮਣੇ ਆਈ ਹੈ। Video ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਵੇਂ ਸੈਲਾਨੀ ਜਿਹੜੇ ਇੱਥੇ ਕਿਲ੍ਹਾ ਦੇਖਣ ਪਹੁੰਚੇ ਹੋਏ ਸੀ ਤੇ ਇੱਥੇ ਹੀ ਇਹਨਾਂ ਦੇ ਉੱਪਰ ਮਧੂਮੱਖੀਆਂ ਦੇ ਝੁੰਡ ਨੇ ਹਮਲਾ ਕਰ ਦਿੱਤਾ ਤੇ ਦੂਰ ਤੱਕ ਇਹ ਸੈਲਾਨੀ ਭੱਜਦੇ ਹੋਏ ਦਿਖਾਈ ਦਿੱਤੇ ਨੇ। ਭੱਜ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਹੈ। ਇਹਨਾਂ ਸੈਲਾਨੀਆਂ ਦੇ ਵਿੱਚੋਂ ਹੀ ਦੱਸਿਆ ਜਾ ਰਿਹਾ ਕਿ 25 ਜਣਿਆਂ ਦੀ ਹਾਲਤ ਗੰਭੀਰ ਬਣ ਗਈ ਹੈ। ਪੂਰਾ ਮਾਮਲਾ ਮੱਧ ਪ੍ਰਦੇਸ਼ ਦੇ ਬੁਰਹਾਨਪੁਰ ਜ਼ਿਲ੍ਹੇ ਦੇ ਵਿੱਚ ਆਸਿਰਗੜ੍ਹ ਕਿਲ੍ਹੇ ਦਾ ਦੱਸਿਆ ਜਾ ਰਿਹਾ। ਆਸਿਰਗੜ੍ਹ ਕਿਲ੍ਹਾ ਜਿਹੜਾ ਕਿ ਇਤਿਹਾਸਕ ਕਿਲ੍ਹਾ ਹੈ, ਇੱਥੇ ਘੁੰਮਣ ਦੇ ਲਈ ਅਕਸਰ ਸੈਲਾਨੀ ਆਉਂਦੇ ਜਾਂਦੇ ਰਹਿੰਦੇ ਨੇ। ਇਸੇ ਤਰੀਕੇ ਦੇ ਨਾਲ ਬੀਤੇ ਕੁਝ ਦਿਨ ਪਹਿਲਾਂ ਜਦੋਂ ਸੈਲਾਨੀ ਇੱਥੇ ਘੁੰਮਣ ਦੇ ਲਈ ਆਏ ਤੇ ਕਿਹਾ ਜਾ ਰਿਹਾ ਕਿ ਕੁਝ ਮੁੰਡਿਆਂ ਨੇ ਕਿਲ੍ਹਾ ਬੰਦ ਹੋਣ ਦੇ ਬਾਅਦ ਪਾਰਕਿੰਗ ਦੇ ਵਿੱਚ ਲੱਗੇ ਹੋਏ ਮਧੂਮੱਖੀਆਂ ਦੇ ਛੱਤੇ ਤੇ ਵੱਟਾ ਮਾਰ ਦਿੱਤਾ ਔਰ ਪੱਥਰ ਮਾਰੇ ਜਾਣ ਤੋਂ ਬਾਅਦ ਹੀ ਇਹ ਮਧੂਮੱਖੀਆਂ ਦਾ ਝੁੰਡ ਉੱਡ ਗਿਆ ਤੇ ਉੱਥੇ ਪਾਰਕਿੰਗ ਵਾਲੇ ਥਾਂ ਤੇ ਜਿੰਨੇ ਜਣੇ ਮੌਜੂਦ ਸੀ, ਦੱਸਿਆ ਜਾ ਰਿਹਾ ਕਿ 70 ਦੇ ਕਰੀਬ ਇੱਥੇ ਲੋਕ ਮੌਜੂਦ ਸੀ ਜਿਨ੍ਹਾਂ ਤੇ ਮਧੂਮੱਖੀਆਂ ਨੇ ਹਮਲਾ ਕਰ ਦਿੱਤਾ। ਪਰ ਇਹਨਾਂ ਵਿਅਕਤੀਆਂ ਦੇ ਵਿੱਚੋਂ ਕਈਆਂ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਕਈਆਂ ਨੇ ਉਸੇ ਵੇਲੇ ਪਾਰਕਿੰਗ ਦੇ ਵਿੱਚ ਖੜੇ ਆਪਣੇ ਵਾਹਨਾਂ, ਖਾਸ ਕਰਕੇ ਕਾਰਾਂ ਦੇ ਵਿੱਚ ਬੈਠ ਕੇ ਆਪਣੀ ਜਾਨ ਬਚਾਈ। ਲੇਕਿਨ 25 ਜਣੇ ਗੰਭੀਰ ਜਿਹੜੇ ਨੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਹਨਾਂ ਮਧੂਮੱਖੀਆਂ ਨੇ ਡੰਗ ਮਾਰੇ ਸੀ। ਇਹਨਾਂ ਦੀ ਹਾਲਤ ਦੇਖਦੇ ਹੋਏ ਤੁਰੰਤ ਸੈਲਾਨੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਅਜੇ ਵੀ ਕੁਝ ਦੀ ਹਾਲਤ ਜਿਹੜੀ ਹੈ ਉਹ ਗੰਭੀਰ ਬਣੀ ਹੋਈ ਦੱਸੀ ਜਾ ਰਹੀ ਹੈ, ਪਰ ਕਈ ਜਣੇ ਜਿਹੜੇ ਨੇ ਉਹਨਾਂ ਦੀ ਹਾਲਤ ਸਥਿਰ ਬਣੀ ਹੋਈ ਹੈ, ਜਿਨ੍ਹਾਂ ਦਾ ਇਲਾਜ ਵੀ ਕੀਤਾ ਜਾ ਰਿਹਾ। ਪਰ ਇਹਦੀ video ਜਿਹੜੀ ਹੈ ਉਹ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਜ਼ਰੂਰ ਹੋ ਰਹੀ ਹੈ, ਜਿਹਦੇ ਵਿੱਚ ਸੈਲਾਨੀ ਭੱਜਦੇ ਹੋਏ ਨਜ਼ਰ ਆ ਰਹੇ ਨੇ। 3 ਮਿੰਟ ਦੀ ਇਹ video ਉੱਥੇ ਦੱਸਿਆ ਜਾ ਰਿਹਾ ਜਿਹੜਾ ਸਿਕਿਉਰਿਟੀ ਗਾਰਡ ਹੈ, ਕਿਉਂਕਿ ਉਸਨੇ ਵੀ ਕਾਰ ਦੇ ਵਿੱਚ ਬੈਠ ਕੇ ਆਪਣੀ ਜਾਨ ਬਚਾਈ, ਇਸੇ ਲਈ ਕਾਰ ਦੇ ਵਿੱਚ ਬੈਠ ਕੇ ਹੀ ਉਸ ਦੇ ਵੱਲੋਂ ਇਹ ਪੂਰੀ video ਬਣਾਈ ਗਈ, ਜਿਹਦੇ ਵਿੱਚ ਮਧੂਮੱਖੀਆਂ ਦਾ ਝੁੰਡ ਉੱਡਦਾ ਹੋਇਆ ਦਿਖਾਈ ਦੇ ਰਿਹਾ, ਲੋਕਾਂ ਤੇ ਹਮਲਾ ਕਰਦਾ ਵੀ ਦਿਖਾਈ ਦੇ ਰਿਹਾ ਹੈ। ਇੱਕ ਇਤਿਹਾਸਕ ਕਿਲ੍ਹੇ ਦੇ ਵਿੱਚ ਘੁੰਮਣਾ ਸੈਲਾਨੀਆਂ ਨੂੰ ਉਸ ਵੇਲੇ ਮਹਿੰਗਾ ਪੈ ਗਿਆ ਜਦੋਂ ਮਧੂਮੱਖੀਆਂ ਦੇ ਝੁੰਡ ਨੇ ਇਹਨਾਂ ਤੇ ਹਮਲਾ ਕਰ ਦਿੱਤਾ। ਹਮਲਾ ਇਸ ਤਰੀਕੇ ਦੇ ਨਾਲ ਕੀਤਾ ਗਿਆ ਕਿ ਇਹਨਾਂ ਸੈਲਾਨੀਆਂ ਦੀ ਹਾਲਤ ਗੰਭੀਰ ਬਣ ਗਈ ਤੇ ਤੁਰੰਤ ਇਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਉਣਾ ਗਿਆ। ਇਸ ਦੀ ਇੱਕ video ਵਾਇਰਲ ਹੋ ਰਹੀ ਹੈ, ਉਹ ਵੀ ਸਾਹਮਣੇ ਆਈ ਹੈ। Video ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਵੇਂ ਸੈਲਾਨੀ ਜਿਹੜੇ ਇੱਥੇ ਕਿਲ੍ਹਾ ਦੇਖਣ ਪਹੁੰਚੇ ਹੋਏ ਸੀ ਤੇ ਇੱਥੇ ਹੀ ਇਹਨਾਂ ਦੇ ਉੱਪਰ ਮਧੂਮੱਖੀਆਂ ਦੇ ਝੁੰਡ ਨੇ ਹਮਲਾ ਕਰ ਦਿੱਤਾ ਤੇ ਦੂਰ ਤੱਕ ਇਹ ਸੈਲਾਨੀ ਭੱਜਦੇ ਹੋਏ ਦਿਖਾਈ ਦਿੱਤੇ ਨੇ। ਭੱਜ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਹੈ। ਇਹਨਾਂ ਸੈਲਾਨੀਆਂ ਦੇ ਵਿੱਚੋਂ ਹੀ ਦੱਸਿਆ ਜਾ ਰਿਹਾ ਕਿ 25 ਜਣਿਆਂ ਦੀ ਹਾਲਤ ਗੰਭੀਰ ਬਣ ਗਈ ਹੈ। ਪੂਰਾ ਮਾਮਲਾ ਮੱਧ ਪ੍ਰਦੇਸ਼ ਦੇ ਬੁਰਹਾਨਪੁਰ ਜ਼ਿਲ੍ਹੇ ਦੇ ਵਿੱਚ ਆਸਿਰਗੜ੍ਹ ਕਿਲ੍ਹੇ ਦਾ ਦੱਸਿਆ ਜਾ ਰਿਹਾ। ਆਸਿਰਗੜ੍ਹ ਕਿਲ੍ਹਾ ਜਿਹੜਾ ਕਿ ਇਤਿਹਾਸਕ ਕਿਲ੍ਹਾ ਹੈ, ਇੱਥੇ ਘੁੰਮਣ ਦੇ ਲਈ ਅਕਸਰ ਸੈਲਾਨੀ ਆਉਂਦੇ ਜਾਂਦੇ ਰਹਿੰਦੇ ਨੇ। ਇਸੇ ਤਰੀਕੇ ਦੇ ਨਾਲ ਬੀਤੇ ਕੁਝ ਦਿਨ ਪਹਿਲਾਂ ਜਦੋਂ ਸੈਲਾਨੀ ਇੱਥੇ ਘੁੰਮਣ ਦੇ ਲਈ ਆਏ ਤੇ ਕਿਹਾ ਜਾ ਰਿਹਾ ਕਿ ਕੁਝ ਮੁੰਡਿਆਂ ਨੇ ਕਿਲ੍ਹਾ ਬੰਦ ਹੋਣ ਦੇ ਬਾਅਦ ਪਾਰਕਿੰਗ ਦੇ ਵਿੱਚ ਲੱਗੇ ਹੋਏ ਮਧੂਮੱਖੀਆਂ ਦੇ ਛੱਤੇ ਤੇ ਵੱਟਾ ਮਾਰ ਦਿੱਤਾ ਔਰ ਪੱਥਰ ਮਾਰੇ ਜਾਣ ਤੋਂ ਬਾਅਦ ਹੀ ਇਹ ਮਧੂਮੱਖੀਆਂ ਦਾ ਝੁੰਡ ਉੱਡ ਗਿਆ ਤੇ ਉੱਥੇ ਪਾਰਕਿੰਗ ਵਾਲੇ ਥਾਂ ਤੇ ਜਿੰਨੇ ਜਣੇ ਮੌਜੂਦ ਸੀ, ਦੱਸਿਆ ਜਾ ਰਿਹਾ ਕਿ 70 ਦੇ ਕਰੀਬ ਇੱਥੇ ਲੋਕ ਮੌਜੂਦ ਸੀ ਜਿਨ੍ਹਾਂ ਤੇ ਮਧੂਮੱਖੀਆਂ ਨੇ ਹਮਲਾ ਕਰ ਦਿੱਤਾ। ਪਰ ਇਹਨਾਂ ਵਿਅਕਤੀਆਂ ਦੇ ਵਿੱਚੋਂ ਕਈਆਂ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਕਈਆਂ ਨੇ ਉਸੇ ਵੇਲੇ ਪਾਰਕਿੰਗ ਦੇ ਵਿੱਚ ਖੜੇ ਆਪਣੇ ਵਾਹਨਾਂ, ਖਾਸ ਕਰਕੇ ਕਾਰਾਂ ਦੇ ਵਿੱਚ ਬੈਠ ਕੇ ਆਪਣੀ ਜਾਨ ਬਚਾਈ। ਲੇਕਿਨ 25 ਜਣੇ ਗੰਭੀਰ ਜਿਹੜੇ ਨੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਹਨਾਂ ਮਧੂਮੱਖੀਆਂ ਨੇ ਡੰਗ ਮਾਰੇ ਸੀ। ਇਹਨਾਂ ਦੀ ਹਾਲਤ ਦੇਖਦੇ ਹੋਏ ਤੁਰੰਤ ਸੈਲਾਨੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਅਜੇ ਵੀ ਕੁਝ ਦੀ ਹਾਲਤ ਜਿਹੜੀ ਹੈ ਉਹ ਗੰਭੀਰ ਬਣੀ ਹੋਈ ਦੱਸੀ ਜਾ ਰਹੀ ਹੈ, ਪਰ ਕਈ ਜਣੇ ਜਿਹੜੇ ਨੇ ਉਹਨਾਂ ਦੀ ਹਾਲਤ ਸਥਿਰ ਬਣੀ ਹੋਈ ਹੈ, ਜਿਨ੍ਹਾਂ ਦਾ ਇਲਾਜ ਵੀ ਕੀਤਾ ਜਾ ਰਿਹਾ। ਪਰ ਇਹਦੀ video ਜਿਹੜੀ ਹੈ ਉਹ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਜ਼ਰੂਰ ਹੋ ਰਹੀ ਹੈ, ਜਿਹਦੇ ਵਿੱਚ ਸੈਲਾਨੀ ਭੱਜਦੇ ਹੋਏ ਨਜ਼ਰ ਆ ਰਹੇ ਨੇ। 3 ਮਿੰਟ ਦੀ ਇਹ video ਉੱਥੇ ਦੱਸਿਆ ਜਾ ਰਿਹਾ ਜਿਹੜਾ ਸਿਕਿਉਰਿਟੀ ਗਾਰਡ ਹੈ, ਕਿਉਂਕਿ ਉਸਨੇ ਵੀ ਕਾਰ ਦੇ ਵਿੱਚ ਬੈਠ ਕੇ ਆਪਣੀ ਜਾਨ ਬਚਾਈ, ਇਸੇ ਲਈ ਕਾਰ ਦੇ ਵਿੱਚ ਬੈਠ ਕੇ ਹੀ ਉਸ ਦੇ ਵੱਲੋਂ ਇਹ ਪੂਰੀ video ਬਣਾਈ ਗਈ, ਜਿਹਦੇ ਵਿੱਚ ਮਧੂਮੱਖੀਆਂ ਦਾ ਝੁੰਡ ਉੱਡਦਾ ਹੋਇਆ ਦਿਖਾਈ ਦੇ ਰਿਹਾ, ਲੋਕਾਂ ਤੇ ਹਮਲਾ ਕਰਦਾ ਵੀ ਦਿਖਾਈ ਦੇ ਰਿਹਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।